ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਸ਼ੁਰੂ ਕਰਦੇ ਹਾਂ ਭਾਜੀ ਆਪਾਂ।
ਹਾਂਜੀ।
ਇਹ ਕੀ ਆ ਗਿਆ, ਲੱਗ ਗਿਆ। ਹਾਂ, ਇਹੀ ਹੈ ਨਾ, ਠੀਕ ਹੈ। ਆਸਾ ਮਹਿਲਾ ਪੰਜਵਾਂ। ਆਠ ਪਹਿਰ ਉਦਕ ਇਸ਼ਨਾਨੀ, ਸਦ ਹੀ ਭੋਗ ਲਗਾਏ ਸੋ ਗਿਆਨੀ। ਬਿਰਥਾ ਕਾਹੂ ਛੋਡੈ ਨਾਹੀ, ਬਹੁਰ ਬਹੁਰ ਤਿਸ ਲਾਗਾ ਪਾਈ। ਸਾਲਿਗਰਾਮ ਹਮਾਰੈ ਸੇਵਾ, ਪੂਜਾ ਅਰਚਾ ਬੰਦਨ ਦੇਵਾ। ਰਹਾਉ। ਘੰਟਾ ਜਾ ਕਾ ਸੁਣੀਐ ਚਹੁ ਕੁੰਟ, ਆਸਣ ਜਾ ਕਾ ਸਦਾ ਬੈਕੁੰਠ। ਜਾ ਕਾ ਚਵਰ ਸਭ ਉਪਰ ਝੂਲੈ, ਤਾ ਕਾ ਧੂਪ ਸਦਾ ਪਰਫੁਲੈ। ਘਟ ਘਟ ਸੰਪਟ ਹੈ ਰੇ ਜਾ ਕਾ, ਅਭਾਗ ਸਭਾ ਸੰਗ ਹੈ ਸਾਦਾ। ਆਰਤੀ ਕੀਰਤਨ ਸਦਾ ਆਨੰਦ, ਮਹਿਮਾ ਸੁੰਦਰ ਸਦਾ ਬੇਅੰਤ। ਜਿਸੈ ਪ੍ਰਾਪਤ ਤਿਸ ਹੀ ਲਹਿਣਾ, ਸੰਤ ਚਰਨ ਉਹ ਆਇਓ ਸ਼ਰਣਾ। ਹਾਥ ਚੜਿਓ ਹਰ ਸਾਲਿਗ ਰਾਮ, ਕਹੋ ਨਾਨਕ ਗੁਰ ਕੀਨੋ ਦਾਨ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਆਸਾ ਮਹਿਲਾ ਪੰਜਵਾਂ। ਆਠ ਪਹਿਰ ਉਦਕ ਇਸਨਾਨੀ, ਸਦ ਹੀ ਭੋਗ ਲਗਾਏ ਸੁਗਿਆਨੀ। ਬਿਰਥਾ ਕਾਹੂ ਛੋਡੈ ਨਾਹੀ, ਬਹੁਰ ਬਹੁਰ ਤਿਸ ਲਾਗੈ ਪਾਈ। ਸਾਲ ਗ੍ਰਾਮ ਹਮਾਰੈ ਸੇਵਾ, ਪੂਜਾ ਅਰਚਾ ਬੰਧਨ ਦੇਵਾ। ਰਹਾਉ। ਗੁਰੂ ਸਾਹਿਬ ਇਸ ਸ਼ਬਦ ਦੇ ਵਿੱਚ ਪੰਚਮ ਪਾਤਸ਼ਾਹ ਗੁਰੂ ਅਰਜਨ ਸਾਹਿਬ ਜੀ ਦਾ ਇਹ ਸ਼ਬਦ ਆਪਾਂ ਲੜੀਵਾਰ ਜੋ ਸ਼ਬਦਾਂ ਦੀ ਵਿਚਾਰ ਸਮਝ ਰਹੇ ਹਾਂ। ਗੁਰੂ ਗ੍ਰੰਥ ਸਾਹਿਬ ਦੇ ਆਸਾ ਬਾਣੀ ਦੇ ਵਿੱਚ ਤਿੰਨ ਸੌ ਤਰਾਨਵੇਂ ਅੰਗ ਤੇ ਸੁਸ਼ੋਭਿਤ ਹੈ ਸ਼ਬਦ ਜੀ। ਆਠ ਪਹਿਰ ਉਦਕ ਇਸ਼ਨਾਨੀ, ਸਾਦੀ ਭੋਗ ਲਗਾਏ ਸੋ ਗਿਆਨੀ। ਅੱਠੇ ਪਹਿਰ ਦਿਨ ਰਾਤ ਆ ਜਾਂਦੇ ਨੇ। ਉਦਕ ਇਸ਼ਨਾਨੀ, ਉਦਕ ਪਾਣੀ, ਇਸ਼ਨਾਨੀ ਇਸ਼ਨਾਨ ਕਰਨਾ। ਹੁਣ ਇਹੋ ਜਿਹਾ ਕੋਈ ਪਾਣੀ ਨਹੀਂ ਹੈ ਜਿਹਦੇ ਵਿੱਚ ਜਾਂ ਤਾਂ ਦੇਖੋ ਮੱਛੀ ਹੈ ਜਿਹੜੀ ਹਮੇਸ਼ਾ ਪਾਣੀ 'ਚ ਰਹਿੰਦੀ ਹੈ। ਜੇ ਮਨੁੱਖ ਵਾਸਤੇ ਉਪਦੇਸ਼ ਹੈ ਅੱਠੇ ਪਹਿਰ, ਤਾਂ ਇਹੋ ਜਿਹੇ ਪਾਣੀ ਕੋਈ ਹੈ ਨਹੀਂ ਜਿਹਦੇ ਨਾਲ ਕੋਈ ਦਿਨ ਰਾਤ ਨਹਾਉਂਦਾ ਇਸ਼ਨਾਨ ਕਰਦਾ ਹੋਵੇ।
ਪਰ ਗੁਰੂ ਸਾਹਿਬ ਨੇ ਸਾਨੂੰ ਦੱਸਿਆ ਹੋਇਆ, ਜਿਵੇਂ ਕਹਿੰਦੇ ਨਿਰਮਲ ਉਦਕ ਗੋਬਿੰਦ ਕਾ ਨਾਮ, ਮੱਜਨ ਕਰਤ ਪੂਰਨ ਸਭ ਕਾਮ। ਇੱਕ ਜਿਹੜਾ ਗੋਬਿੰਦ ਦਾ ਨਾਮ ਹੈ ਉਹੀ ਇੱਕ ਨਿਰਮਲ ਉਦਕ ਹੈ ਸਾਡੇ ਵਾਸਤੇ, ਉਹੀ ਨਿਰਮਲ ਜਲ ਹੈ। ਉਹ ਅੱਠੇ ਪਹਿਰ ਉਹਦਾ ਭੋਗ ਕੀਤਾ ਜਾ ਸਕਦਾ, ਉਹਦੇ ਨਾਲ ਇਸ਼ਨਾਨ ਕੀਤਾ ਜਾ ਸਕਦਾ, ਮਨ ਨੂੰ ਧੋਇਆ ਜਾ ਸਕਦਾ। ਉਹ ਕਿਸ ਤਰ੍ਹਾਂ? ਗੋ ਸੰਤ ਸੰਗਤ ਹੈ ਗੋਸ਼ਟੀ ਹੋਏ, ਕੋਟ ਜਨਮ ਕੇ ਕਿਲਵਿਖ ਹੋਏ। ਸੰਤਾਂ ਦੇ ਨਾਲ ਜਿਹੜੀ ਗੋਸ਼ਟੀ ਹੈ ਉਹ ਦਿਨ ਰਾਤ ਕੀਤੀ ਜਾ ਸਕਦੀ ਹੈ। ਹੋਰ ਕੋਈ ਇਹੋ ਜਿਹਾ ਜਲ ਨਹੀਂ ਹੈ ਜਿਹਦੇ ਨਾਲ ਚੌਵੀ ਘੰਟੇ ਅਸੀਂ ਨਹਾ ਸਕੀਏ ਜਾਂ ਇਸ਼ਨਾਨ ਕਰ ਲਈਏ ਜਾਂ ਮਨ ਦੀ ਮੈਲ ਲਾਹ ਲਈਏ। ਸਾਡੇ ਵਾਸਤੇ ਜਿਹੜਾ ਗੋਬਿੰਦ ਦਾ ਨਾਮ ਹੈ ਉਹਦੇ ਨਾਲ ਇਸ਼ਨਾਨ ਕੀਤਾ ਜਾ ਸਕਦਾ। ਸਦ ਹੀ ਭੋਗ ਲਗਾਏ ਸੋ ਗਿਆਨੀ। ਹੁਣ ਜਿਹੜਾ ਸ਼੍ਰੇਸ਼ਟ ਜਾਣਕਾਰੀ ਵਾਲਾ ਭਗਤ ਹੈ ਜਾਂ ਗੁਰਮੁਖ ਜਨ ਹੋਏ ਨੇ, ਗੁਰੂ ਸਾਹਿਬਾਨ ਹੋਏ ਆ, ਉਹ ਹਮੇਸ਼ਾ ਉਸ ਸੱਚ ਦੇ ਗਿਆਨ ਦੇ ਗੋਬਿੰਦ ਦੇ ਨਾਮ ਦਾ ਹੀ ਭੋਗ ਲਗਾਉਂਦੇ ਨੇ ਕਿ ਉਹ ਸੱਚ ਖਾਣਾ ਸੱਚ ਭੁੰਚਣਾ ਤਾਂ ਕਾ ਉਧਾਰ, ਉਹਨਾਂ ਦਾ ਉਧਾਰ ਹੋ ਜਾਂਦਾ। ਜਿਹੜੇ ਸ਼੍ਰੇਸ਼ਟ ਗਿਆਨੀ ਹੈ ਉਹ ਹਮੇਸ਼ਾ ਉਸੇ ਸੱਚ ਦੇ ਗਿਆਨ ਦੀ ਉਪਦੇਸ਼ ਦੀ ਸੋਝੀ ਪ੍ਰਾਪਤ ਕਰਦੇ, ਉਹਨੂੰ ਸਿਮਰਦੇ ਰਹਿੰਦੇ ਆ। ਬਿਰਥਾ ਕਾਹੂ ਛੋਡੈ ਨਾਹੀ, ਕਿਉਂਕਿ ਜਿਹੜੇ ਅੱਠੇ ਪਹਿਰ ਸਿਮਰਦੇ ਆ ਉਹ ਕਹਿੰਦੇ ਦਮ ਦਮ ਸਦਾ ਸੰਭਾਲਦਾ, ਦਮ ਨਾ ਬਿਰਥਾ ਜਾਏ। ਉਹ ਤਾਂ ਹਰ ਦਮ ਜਿਹੜੇ ਹਰ ਸਾਹ ਦੇ ਨਾਲ ਉਸ ਸੱਚ ਦੇ ਉਪਦੇਸ਼ ਨੂੰ ਉਹਨੂੰ ਸਿਮਰਦੇ ਰਹਿੰਦੇ ਨੇ, ਉਹਨਾਂ ਨੂੰ ਇਕੱਠੇ ਕਰਦੇ ਰਹਿੰਦੇ ਆ। ਇੱਕ ਵੀ ਦਮ ਆਪਣਾ ਬਿਰਥਾ ਨਹੀਂ ਜਾਣ ਦਿੰਦੇ। ਬਿਰਥਾ ਕਾਹੂ ਛੋਡੈ ਨਹੀਂ, ਆਪਣਾ ਇੱਕ ਵੀ ਜਿਹੜਾ ਸਾਹ ਆ ਉਹਨੂੰ ਬਿਰਥਾ ਨਹੀਂ ਜਾਣ ਦਿੰਦੇ, ਕਿਉਂਕਿ ਜਨਮ ਮਰਨ ਕਾ ਭਉ ਗਿਆ ਜੀਵਨ ਪਦਵੀ ਪਾਏ। ਉਹਨਾਂ ਦਾ ਸਾਰਾ ਜਿਹੜਾ ਜਨਮ ਮਰਨ ਦਾ ਜਿਹੜਾ ਡਰ ਹੈ, ਭਰਮ ਸਾਰੇ ਵਿੱਚੋਂ ਖਤਮ ਹੋ ਜਾਂਦੇ ਨੇ। ਜਿੰਨੀਆਂ ਵੀ ਸਾਨੂੰ ਅਗਿਆਨਤਾ ਜਾਂ ਵਿਕਾਰ, ਦੁੱਖ ਜੋ ਵੀ ਸਾਨੂੰ ਸਾਡੇ ਅੰਦਰ ਪੈਦਾ ਹੁੰਦੇ ਨੇ, ਉਹ ਫਿਰ ਛੋਡੇ ਨਹੀਂ, ਉਹਨਾਂ ਦੇ ਕੋਈ ਵੀ ਉਹਨਾਂ ਦੇ ਉੱਤੇ ਮਤਲਬ ਨਾਮ ਨਿਸ਼ਾਨ ਨਹੀਂ ਰਹਿੰਦਾ। ਉਹ ਫਿਰ ਇਸ ਸਾਹ, ਹਰ ਸਾਹ ਦੇ ਨੂੰ ਤੋਂ ਜਿਹੜਾ ਲੈਂਦੇ ਨੇ, ਉਹ ਕਿਸੇ ਇੱਕ ਵੀ ਸਾਹ ਨੂੰ ਬਿਰਥਾ ਨਹੀਂ ਜਾਣ ਦਿੰਦੇ। ਬਹੁੜ ਬਹੁੜ ਤਿਸ ਲਾਗੈ ਪਾਏ, ਬਾਰ ਬਾਰ ਮੁੜ ਮੁੜ ਕੇ ਉਸ ਉਪਦੇਸ਼ ਨੂੰ ਸਿਮਰਦੇ ਨੇ। ਜੋ ਵੀ ਉਹ ਉਸ ਸੱਚ ਦੇ ਗੋਬਿੰਦ ਦੇ ਨਾਮ ਦੇ ਵਿੱਚ ਜੋ ਉਪਦੇਸ਼ ਦਿੱਤਾ ਗਿਆ, ਉਸ ਦੇ ਮੁਤਾਬਕ ਹੀ ਆਪਣਾ ਜਿਹੜਾ ਜੀਵਨ ਹੈ ਉਹਦੇ ਉਪਦੇਸ਼ ਮੁਤਾਬਕ ਮੁੜ ਮੁੜ ਕੇ ਉਹਨੂੰ ਸਿਮਰ ਕੇ ਯਾਦ ਕਰਕੇ ਉਹਦੇ ਨਾਲ ਚੱਲਦੇ ਨੇ। ਉਹਦੇ ਪੈਰੀਂ ਪੈਣਾ ਦਾ ਮਤਲਬ ਇਹੀ ਆ, ਉਸ ਉਪਦੇਸ਼ ਨੂੰ ਧਾਰਨ ਕਰਨਾ, ਉਸ ਮਾਰਗ ਦੇ ਸੱਚੇ ਮਾਰਗ ਤੇ ਚੱਲਣਾ ਤੇ ਉਹਦੇ ਪਦ ਚਿੰਨ੍ਹਾਂ ਤੇ ਚੱਲਣਾ ਜਿਹੜਾ ਬਾਰ-ਬਾਰ, ਤੇ ਉਹ ਫਿਰ ਉਹਦੇ ਪੈਰੀਂ ਪੈਣਾ ਹੀ ਆ। ਜੋ ਸੱਚ ਦੇ ਉਪਦੇਸ਼ ਦੇ ਨਾਲ ਜੋ ਉਹਨਾਂ ਨੂੰ ਸੋਝੀ ਪ੍ਰਾਪਤ ਹੁੰਦੀ ਆ। ਸਾਲ ਗ੍ਰਾਮ ਹਮਾਰਾ ਸੇਵਾ, ਪੂਜਾ ਅਰਚਾ ਬੰਧਨ ਦੇਵਾ। ਹੁਣ ਸਾਲ ਗ੍ਰਾਮ ਸਾਡੇ ਕੀ ਕਿਹੜੀ ਸੇਵਾ ਹੈ? ਸਾਡੇ ਸੇਵਾ ਹੈਗੀ ਗੁਰ ਸੇਵਾ, ਗੁਰ ਸ਼ਬਦ ਵਿਚਾਰ। ਜਿਹੜੇ ਸੱਚ ਦੇ ਨਾਮ ਦੀ ਸੋਝੀ ਪ੍ਰਾਪਤ ਕਰਨੀ ਹੈ, ਉਹ ਉਹ ਸਾਡੇ ਵਾਸਤੇ ਸਾਡੇ ਵਾਸਤੇ ਸੇਵਾ ਉਹੀ ਆ। ਕਿਉਂਕਿ ਉਸ ਨੂੰ ਉਪਦੇਸ਼ ਨੂੰ ਧਾਰਨ ਕਰਨਾ, ਜਿਹਦੇ ਨਾਲ ਸਾਡੇ ਵਿਕਾਰਾਂ ਤੋਂ ਸਾਨੂੰ, ਜਿਹਦੇ ਨਾਲ ਸਾਨੂੰ ਬੰਧਨਾਂ ਤੋਂ ਛੁਟਕਾਰਾ ਹੋਵੇ। ਉਹੀ ਸਾਡੀ ਪੂਜਾ ਹੈ, ਉਹੀ ਸਾਡੀ ਸੇਵਾ ਹੈ। ਕਿਉਂਕਿ ਜੇਕਰ ਜਦ ਤੱਕ ਅਸੀਂ ਉਸ ਉਪਦੇਸ਼ ਨੂੰ ਧਾਰਨ ਨਹੀਂ ਕਰਦੇ, ਉਦੋਂ ਤੱਕ ਸਾਡੀ ਇਹ ਸੇਵਾ ਜਿਹੜੀ ਮੰਨੀ ਨਹੀਂ ਜਾਂਦੀ ਕਿ ਸੇਵਾ ਉਹੀ ਹੈ ਜੇ ਅਸੀਂ ਉਸ ਉਪਦੇਸ਼ ਨੂੰ ਦੇ ਮੁਤਾਬਕ ਭਗਤੀ ਵੀ ਸਾਡੀ ਉਹੀ ਹੈ, ਸਾਡੀ ਸੇਵਾ ਵੀ ਉਹੀ ਹੈ, ਸਾਡੀ ਪੂਜਾ ਵੀ ਉਹੀ ਹੈ, ਸਾਡੀ ਅਰਚਾ ਵੀ ਉਹੀ ਹੈ। ਪੂਜਾ ਅਰਚਾ ਬੰਧਨ ਸੇਵਾ ਗੁਰੂ ਸਾਹਿਬ ਨੇ ਇਹਦੇ 'ਚ ਸਾਨੂੰ ਦੱਸਿਆ ਹੀ ਹੈ ਵੀ ਕਿਹੜੀ ਸਾਡੀ ਪੂਜਾ ਹੈ ਤੇ ਕਿਹੜੀ ਅਰਚਾ ਹੈ। ਜਿਵੇਂ ਕਹਿੰਦੇ ਗੁਰ ਮੇਰੀ ਪੂਜਾ ਗੁਰੂ ਗੋਬਿੰਦ, ਗੁਰ ਮੇਰਾ ਪਾਰਬ੍ਰਹਮ ਗੁਰ ਭਗਵੰਤ, ਗੁਰ ਮੇਰਾ ਦੇਉ ਲਖ ਭਇਓ, ਸਰਬ ਪੂਜ ਚਰਨ ਗੁਰ ਸੇਉ। ਜਿਹੜੇ ਗੁਰ ਦੇ ਉਪਦੇਸ਼ ਨੂੰ ਉਹਨੂੰ ਸੇਵਣਾ, ਉਹੀ ਸਾਡੇ ਵਾਸਤੇ ਪੂਜਾ ਅਰਚਾ ਸਾਡੇ ਵਾਸਤੇ ਉਹੀ ਹੈ, ਉਹੀ ਸਾਡੇ ਵਾਸਤੇ ਸੰਗਤੀਆਂ ਨੇ। ਉਹਦੇ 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 ਨਾਲ ਹੀ ਸਾਡਾ ਜਿਹੜਾ ਸਾਡੀ ਬੰਦਨਾ ਹੋਣੀ ਹੈ, ਸਾਡੀ ਜਿਹੜੀ ਅਰਦਾਸ ਹੈ, ਉਹ ਗੁਰੂ ਸਾਹਿਬ ਨੇ ਇਹ ਸਾਨੂੰ ਇਹ ਸਮਝਾਈ ਹੈ ਕਿ ਸਾਡੇ ਸਾਡੇ ਲਈ ਇਸ ਤਰ੍ਹਾਂ ਨਹੀਂ ਹੈਗੀਆਂ ਵੀ ਜਾ ਕੇ ਕੋਈ ਜਾ ਕੇ ਉੱਥੇ ਜਾ ਕੇ ਉੱਥੇ ਕੋਈ ਜਿਵੇਂ ਸਮੱਗਰੀ ਲੈ ਕੇ ਪੂਜਾ ਕਰਾਉਂਦੇ ਨੇ। ਸਾਡੇ ਤਾਂ ਤਨ ਮਨ ਅਰਪਣਾ ਪੈਂਦਾ, ਜਿਵੇਂ ਕਹਿੰਦੇ ਤਨ ਮਨ ਅਰਪੂ ਪੂਜ ਚੜਾਊਂ, ਗੁਰ ਪ੍ਰਸਾਦ ਨਿਰੰਜਨ ਪਾਮੂ। ਤਨ ਮਨ ਆਪਣਾ ਅਰਪਣ ਕਰਕੇ ਉਹੀ ਸਾਡੇ ਆਪਣੇ ਆਪ ਨੂੰ ਆਪਣੇ ਪੂਜ ਚੜਾਉਣਾ ਹੈ। ਉਹ ਗੁਰਪ੍ਰਸਾਦ ਦੀ ਜਿਹੜੀ ਸੋਝੀ ਪ੍ਰਾਪਤ ਹੋਣੀ ਸਾਨੂੰ, ਉਹਦੇ ਨਾਲ ਸਾਨੂੰ ਨਿਰੰਜਣ ਦੀ ਪ੍ਰਾਪਤੀ ਹੋਣੀ ਹੈ। ਇਹ ਸਾਡੇ ਵਾਸਤੇ ਪੂਜਾ ਅਰਚਾ ਹੈ। ਬਾਕੀ ਤਾਂ ਜਿਹੜੀਆਂ ਦੂਜੀਆਂ ਮੱਤਾਂ ਮੁਤਾਬਕ ਚੱਲਦੀਆਂ ਸੀਗੀਆਂ, ਉਹ ਗੁਰੂ ਸਾਹਿਬ ਨੇ ਸਾਨੂੰ ਸਮਝਾ ਦਿੱਤਾ ਵੀ ਸਾਨੂੰ ਇਹ ਇਹ ਪਖੰਡਾਂ ਵਿੱਚ ਪੈਣ ਦੀ ਲੋੜ ਨਹੀਂ, ਸਾਡੇ ਵਾਸਤੇ ਇਹੀ ਪੂਜਾ ਅਰਚਾ ਹੈ, ਇਹਦੇ ਨਾਲ ਹੀ ਸਾਡੀ ਬੰਦਨਾ ਪੂਰੀ ਹੋਣੀ ਹੈ, ਇਹੀ ਸਾਨੂੰ ਸਾਡਾ ਦੇਵਾ ਹੈ। ਇਸੇ ਨੂੰ ਹੀ ਅਸਾਂ ਆਪਣੀ ਜਿਹੜੀ ਸਮਝ ਲਓ ਵੀ ਬੇਨਤੀ ਕਰਕੇ ਕਿਰਪਾ ਦੇ ਧਾਰਨੀ ਹੋਣਾ, ਕਿਉਂਕਿ ਸੱਚ ਦੇ ਗੁਣਾਂ ਦੀ ਜੇ ਮੁਤਾਬਕ ਅਸੀਂ ਸਾਡਾ ਜੀਵਨ ਬਣ ਜਾਏਗਾ, ਗੁਰਪ੍ਰਸਾਦ ਦੀ ਪ੍ਰਾਪਤੀ ਹੋ ਜਾਏਗੀ, ਉਹਦੇ ਨਾਲ ਹੀ ਸਾਨੂੰ ਜਿਹੜੀ ਸਮਝ ਲਓ ਨਿਰੰਜਣ ਦੀ ਪ੍ਰਾਪਤੀ ਹੈ, ਉਹੀ ਸਾਡੇ ਵਾਸਤੇ ਦੇਵਾ ਹੈ। ਹਾਂਜੀ, ਰਹਾਓ ਇੱਥੇ ਤੱਕ ਦੇਖ ਲਓ ਜੀ, ਕੋਈ ਹੋਰ ਵਿਚਾਰ ਹੈ ਜੀ?
ਹਾਂ ਹਾਂਜੀ ਹਾਂਜੀ, ਬਹੁਤ ਵਧੀਆ ਭਾਜੀ। ਤੇ ਅੱਠ ਪਹਿਰ ਉਦਕ ਇਸ਼ਨਾਨੀ, ਇੱਥੇ ਤੁਸੀਂ ਕਰਤਾ ਅਕਾਲ ਪੁਰਖ ਨੂੰ ਲਿਆ ਨਾ, ਤੇ ਉਹ ਜੋ ਸਦਾ ਹੈ ਨਾ ਜੀ ਹੈ।
ਗੋ ਹਾਂਜੀ, ਮੈਂ ਮੈਂ ਨਿਰਮਲ ਉਦਕ ਗੋਬਿੰਦ ਕਾ ਨਾਮ ਲੈ ਲਿਆ। ਹਾਂਜੀ
ਹਾਂਜੀ, ਠੀਕ ਹੈ ਠੀਕ ਹੈ। ਪਰ ਸਦ ਹੀ ਭੋਗ ਲਗਾਏ ਸੋ ਗਿਆਨੀ, ਤੇ ਉਹ ਆਪ ਹੀ ਸਾਰਿਆਂ ਦੇ ਅੰਦਰ ਬਹਿ ਕੇ ਭੋਗਣ ਭੋਗੀ ਅੰਦਰ ਭੋਗੀਆ ਹੋਇਆ ਹੈ।
ਹਾਂਜੀ, ਸੁਗਿਆਨੀ ਦੀ ਗੱਲ ਕੀਤੀ ਹੈ ਨਾ, ਜਿਹੜਾ ਜਿਨ੍ਹਾਂ ਦੀ ਸ਼੍ਰੇਸ਼ਟ ਜਾਣਕਾਰੀ ਹੈ, ਉਹ ਰਾਮ ਉਦਕ ਦਾ ਇਸ਼ਨਾਨ ਕਰਦੇ, ਹਰ ਨਾਮ ਦੇ ਗੋਬਿੰਦ ਦੇ ਨਾਮ ਦਾ ਸਿਮਰਨ ਕਰਦੇ ਨੇ, ਉਸ ਉਸੇ ਦੇ ਨਾਲ ਹੀ ਆਪਣੇ ਮਲੀਨਤਾ ਨੂੰ ਧੋਂਦੇ ਨੇ।
ਪਰ ਤੁਸੀਂ ਹਾਂ ਤੁਸੀਂ ਮੈਨੂੰ ਇਹੀ ਲੱਗਦਾ ਨਾ ਵੀ ਤੁਸੀਂ ਉਹਨਾਂ ਅਹ, ਜਿੱਦਾਂ ਪੈਂਤੀ ਬਾਣੀ ਕਰ ਜਾਂ ਉਹਨਾਂ ਵਾਸਤੇ ਲਏ ਆ।
ਹਾਂਜੀ, ਉਹਨਾਂ ਵਾਸਤੇ ਲੈ ਰਿਹਾ ਹਾਂਜੀ ਮੈਂ।
ਹਾਂ, ਪਰ ਇਹ ਇੱਥੇ ਜੇ ਮੈਨੂੰ ਸਮਝ ਜਿਵੇਂ ਆਈ ਹੈ ਨਾ, ਆ ਜਿਹੜਾ ਬਿਰਥਾ ਕਾਹੂ ਛੋਡੈ ਨਾਹੀ, ਇੱਕ ਵਚਨ ਆਇਆ ਹਨਾ, ਤੇ ਤੁਸੀਂ ਇੱਥੇ ਕਿਸੇ ਬੰਦੇ ਨੂੰ ਕਹਿ ਸਕਦੇ ਆ ਜਿਵੇਂ ਤੁਸੀਂ ਇੱਕ ਵਚਨ ਚ ਕਿਹਾ, ਪਰ ਜਿੱਦਾਂ ਗੁਰੂ ਨਾਨਕ ਨੂੰ ਜਾਂ ਕਬੀਰ ਸਾਹਿਬ ਨੂੰ, ਮੈਨੂੰ ਲੱਗਦਾ ਇਹ ਥੋੜਾ ਇੱਥੇ ਬਹੁਰ ਬਹੁਰ ਤਿਸ ਲਾਗਾਂ ਪਾਈ, ਤੇ ਉਹਦੇ ਵਾਰ-ਵਾਰ ਚਰਨਾਂ ਨੂੰ ਲੱਗਾ ਜਿਹੜਾ ਕਿਸੇ ਨੂੰ ਬਿਰਥਾ ਨਹੀਂ ਛੱਡਦਾ।
ਹਾਂਜੀ
ਹੁਣ ਕੋਈ ਬੰਦਾ ਤੇ ਗੁਰੂ ਨਾਨਕ ਤੇ ਕਿਸੇ ਨੂੰ ਬਿਰਥਾ, ਆਪਾਂ ਤੇ ਗੁਰ ਨੂੰ ਜਪਣਾ ਆ, ਗਿਆਨ ਨੂੰ ਹਨਾ, ਜਾਂ ਆਪ-
ਹਾਂਜੀ ਭਾਜੀ, ਮੈਂ ਗੋਬਿੰਦ ਦੇ ਨਾਮ ਨੂੰ ਲਿਆ, ਜਿਹੜਾ ਗੋਬਿੰਦ ਦਾ ਨਾਮ ਹੈ ਉਹਦੇ ਚਰਨੀ ਪੈਣਾ ਆਪਾਂ, ਉਸ ਉਪਦੇਸ਼ ਦੇ ਮੁਤਾਬਕ ਚੱਲਣਾ, ਉਹ ਗਿਆਨ ਨੂੰ ਧਾਰਨ ਕਰਨਾ ਹੈ।
ਜੀ ਜੀ ਜਿਹੜਾ ਸੋ ਗਿਆਨੀ ਆਇਆ ਨਾ, ਸਦ ਹੀ ਭੋਗ ਲਗਾਏ ਸੋ ਗਿਆਨੀ, ਤੇ ਤੁਸੀਂ ਇਹ ਦੋ ਅੱਖਰ ਜਿਹੜੇ ਨੇ ਇਹ ਸਾਧ ਸੰਗਤ ਵਾਸਤੇ ਲੈ ਲਏ ਹਨਾ, ਅੱਠ ਪਹਿਰ ਉਦਕ ਇਸ਼ਨਾਨੀ।
ਹਾਂਜੀ ਹਾਂਜੀ
ਚਲੋ ਇਹ ਵੀ ਠੀਕ ਆ, ਜੇ ਦੋ ਉੱਪਰਲੇ ਥੱਲੇ ਆ ਕੇ ਥੱਲੇ ਵਾਲੇ ਆ ਕੇ ਉਹਦੇ ਨਾਲ ਜੋੜਤੇ ਨਾ, ਬਿਰਥਾ ਕਾਹੂ ਛੋਡੇ ਨਾ ਉਸ, ਹੁਣ ਉਹਦੇ ਨਾਲ ਜੁੜ ਗਏ ਆ। ਪਰ ਜੇ ਚਾਰੋਂ ਵੀ ਜੋੜ ਦਈਏ ਨਾ ਉਹਦੇ ਨਾਲ, ਕਰਤੇ ਨਾਲ, ਇੱਕ ਨਾਲ, ਤੇ ਫਿਰ ਗੱਲ ਹੋਰ ਸਾਰੀ ਪੂਰੀ ਇੱਕ ਇੱਕ ਲਹਿ ਚ ਆ ਜਾਂਦੀ ਆ। ਤੇ ਸਾਡਾ ਜਿਹੜਾ ਸਾਡਾ ਜਿਹੜਾ ਸਾਲਿਗਰਾਮ ਆ, ਜਿਹੜਾ ਸਦਾ ਪਾਣੀ 'ਚ ਇਸ਼ਨਾਨ ਕਰਨ ਵਾਲਾ ਆ, ਭਾਵ ਉਹ ਤੇ ਹਨਾ ਭੋਗੀ ਅੰਦਰ ਭੋਗੀਆ, ਜੋਗੀ ਅੰਦਰ ਜੋਗੀਆ ਦੀ ਗੱਲ ਕਰਕੇ ਸਦ ਹੀ ਭੋਗ ਲਗਾਏ ਸੋ ਗਿਆਨੀ, ਸਾਰਿਆਂ ਦੇ ਅੰਦਰ ਦੀਆਂ ਜਾਣਦਾ ਤੇ ਸਾਰਿਆਂ ਦੇ ਅੰਦਰ ਬੈਠਾ ਉਹੀ ਭੋਗ ਰਿਹਾ, ਉਹ ਵੀ ਆਪਾਂ ਲੈ ਸਕਦੇ ਹਾਂ। ਤੇ ਤੁਹਾਡਾ ਵੀ ਚਲੋ ਇਹ ਜੇ ਤੁਸੀਂ ਇਹਨੂੰ ਲੈ ਲੈਂਦੇ ਕੋਈ ਗੱਲ ਨਹੀਂ ਬਈ, ਉਹ ਜਿਹੜਾ ਇਸ਼ਨਾਨ ਜਿਹੜਾ ਸਦਾ ਸੱਚ ਦੇ ਨਾਲ ਜੁੜਿਆ ਰਹਿੰਦਾ, ਸੱਚ ਵਾਲਾ ਤੀਰਥ ਕਰਦਾ ਹੈ ਹਨਾ ਜੀ, ਇਸ਼ਨਾਨ ਕਰਦਾ ਸੱਚ ਗਿਆਨ ਦੇ ਨਾਲ, ਤੇ ਉਹ ਸੁਗਿਆਨੀ ਆ ਤੇ ਸਦਾ ਹੀ ਸੱਚ ਦਾ ਭੋਗ, ਏਦਾਂ ਤੁਸੀਂ ਅਰਥ ਲੈ ਲੈਣਾ ਭਾਜੀ, ਭੋਗ ਭੋਗ ਕਰਦਾ।
ਹਾਂਜੀ ਹਾਂਜੀ
ਠੀਕ ਹੈ, ਚਲੋ ਵਧੀਆ ਜੀ। ਭੈਣ ਜੀ ਤੁਸੀਂ ਤਾਂ ਨਹੀਂ ਕੋਈ ਵਿੱਚ ਰੱਖਣੀ ਹੈ ਗੱਲ ਤੇ ਦੱਸੋ ਵਿਚਾਰ ਭੈਣ ਜੀ ਕੋਈ, ਅੱਗੇ ਚੱਲੀਏ ਆਪਾਂ, ਅੱਗੇ ਚੱਲਦੇ ਹਾਂ। ਚਲੋ ਜੇ ਕਰਨੀ ਹੋਏਗੀ ਭੈਣ ਜੀ ਹੈਂਡ ਰੇਜ਼ ਕਰ ਲੈਣਗੇ। ਬੋਰ ਬੋਰ ਤੇ ਸਲਾਗਾ ਪਾਏ ਪਾਈ ਤੇ ਸਾਲਗ੍ਰਾਮ ਹਮਾਰੇ ਸੇਵਾ ਪੂਜਾ ਅਰਚਾ, ਇਹ ਸਾਡੀ ਸੇਵਾ ਆ ਸਾਲਗ੍ਰਾਮ ਦੀ। ਉਸ ਇੱਕ ਅਕਾਲ ਨੂੰ ਅਸੀਂ ਪੂਜਦੇ ਹਾਂ ਜਾਂ ਇੱਕ ਅਕਾਲ ਦੀ ਸੇਵਾ ਲੱਗਦੇ ਹਾਂ, ਤੇ ਉਹੀ ਸਾਡੀ ਪੂਜਾ ਆ, ਉਹੀ ਅਰਚਾ ਬੰਦਨਾ ਹੈ, ਉਹੀ ਸਾਡੀ ਨਮਸਕਾਰ ਹੈ ਨਾ ਜੀ।
ਹਾਂਜੀ
ਹਾਂ ਠੀਕ ਹੈ ਭਾਜੀ, ਚਲੋ ਅੱਗੇ ਕਰੋ ਭਾਜੀ। ਘੰਟਾ ਜਾ
ਹਾਂਜੀ। ਗੁਰੂ ਸਾਹਿਬ ਕਹਿੰਦੇ ਨੇ, ਘੰਟਾ ਜਾ ਕਾ ਸੁਣੀਐ ਚੌਕੁੰਟ, ਆਸਣ ਜਾ ਕਾ ਸਦਾ ਬੈਕੁੰਠ, ਜਾ ਕਾ ਚਵਰ ਸਭ ਉੱਪਰ ਝੂਲੈ, ਤਾ ਕਾ ਧੂਪ ਸਦਾ ਪ੍ਰਫੁੱਲੈ। ਗੁਰੂ ਸਾਹਿਬ ਨੇ ਉਸੇ ਹਰ ਨਾਮ ਦੀ ਗੱਲ ਇੱਥੇ ਵੀ ਸੁਣਾਈ ਹੈ, ਜਿਹੜੇ ਸਾਰਿਆਂ ਦੇ ਹਿਰਦੇ ਦੇ ਵਿੱਚ ਹਰ ਦਾ ਜਿਹੜਾ ਹੁਕਮ ਹੈ, ਗਿਆਨ ਹੈ, ਉਹਦਾ ਜਿਹੜਾ ਘੰਟਾ ਸ਼ਬਦ ਗੁਰੂ ਦਾ, ਉਹ ਸਾਰੇ ਚੌਂ ਕੁੰਟਾਂ ਦੇ ਵਿੱਚ ਹੀ ਚਾਰੀ ਮਤਲਬ ਸਾਰੀ ਸ੍ਰਿਸ਼ਟੀ ਦੇ ਵਿੱਚ ਸੁਣਿਆ ਜਾਂਦਾ, ਕਿਉਂਕਿ ਘਟ ਘਟ ਦੇ ਵਿੱਚ ਸ਼ਬਦ ਗੁਰੂ ਵੱਜ ਰਿਹਾ ਹੈ। ਆਸਣ ਜਾ ਕਾ ਸਦਾ ਬੈਕੁੰਠ, ਉਹਦਾ ਜਿਹੜਾ ਆਸਣ ਹੈ ਕਹਿੰਦੇ ਉੱਥੇ ਬੈਕੁੰਠ ਆਪਾਂ ਕਹਿੰਦੇ ਨੇ, ਜਿਵੇਂ ਸਭ ਤੋਂ ਸ੍ਰੇਸ਼ਟ ਜਿਹੜੀ ਜਗ੍ਹਾ, ਜਿਵੇਂ ਆਪਾਂ ਸਵਰਗ ਧਾਮ ਕਹਿ ਦਿੰਦੇ ਆ ਜਾਂ ਸੱਚਖੰਡ ਕਹਿ ਦਈਏ, ਉਸ ਉਹਦਾ ਜਿਹੜਾ
ਇਹ ਵੀ ਹਾਂ ਇਹ ਵੀ ਕਹਿ ਸਕਦੇ ਵੀ ਜਿੱਥੇ ਉਹ ਰਹਿੰਦਾ ਉਹ ਬਕੁੰਠ ਆ, ਜਿੱਥੇ ਉਹਦਾ ਅਸਰ।
ਹਾਂਜੀ ਉਹ ਬੈਕੁੰਠ, ਹਾਂਜੀ ਹਾਂਜੀ ਬਿਲਕੁਲ ਹਾਂਜੀ।
ਹਾਂਜੀ
ਜਿੱਥੇ ਸਾਡਾ ਹਰ ਬੈਠਾ ਹੈ ਜਾਂ ਸਾਡਾ ਸੱਚ ਦਾ ਗਿਆਨ ਜਿਹੜੇ ਹਿਰਦੇ ਵਿੱਚ ਟਿਕਿਆ ਹੋਇਆ, ਉੱਥੇ ਸਦਾ ਬੈਕੁੰਠ ਹੈ, ਉੱਥੇ ਹਮੇਸ਼ਾ ਜਿਹੜਾ ਸਮਝ ਲਓ ਵੀ ਸੱਚਖੰਡ ਹੀ ਆ।
ਜੀ।
ਕਿਉਂਕਿ ਜਿੱਥੇ ਜਹ ਸਿਮਰਨ ਹੋਏ ਮੁਕਤ ਦਵਾਰ, ਜਹਾਂ ਬੈਕੁੰਠ ਨਹੀਂ ਸੰਸਾਰ, ਉੱਥੇ ਸੰਸਾਰੀ ਕੋਈ ਗੱਲ ਨਹੀਂ ਹੈ, ਉੱਥੇ ਜਿਹੜਾ ਕੋਈ ਡਰ ਨਹੀਂ ਹੈ। ਜਿੱਥੇ ਬੈਕੁੰਠ ਹੈ ਸਦਾ ਆਸਣ ਹੈ, ਜਿੱਥੇ ਸੱਚ ਦੇ ਗਿਆਨ ਦਾ ਜਿਹੜੇ ਹਿਰਦੇ ਵਿੱਚ ਧਾਰਨ ਹੋ ਗਿਆ, ਫਿਰ ਨਿਰਭਉ ਨਿਰਭਉ ਕੈ ਕਾ ਬਜਾਵੈ ਤੂਰ, ਅਨਹਦ ਵੱਜੈ ਸਦਾ ਭਰਪੂਰ। ਉਹ ਨਿਰਭੈ ਦੀ ਉਹ ਨਿਰਭੈ ਜਿਸ ਤਰ੍ਹਾਂ ਭਗਤ ਸਨਾ ਭਗਤ ਜਨਾਂ ਦੇ ਹਿਰਦੇ ਨਿਰਭੈ ਹੋਏ ਨੇ, ਉਹਦੇ ਅੰਦਰ ਫਿਰ ਉਹ ਸੱਚ ਦਾ ਜਿਹੜਾ ਤੂਰ ਹੈ ਉਹ ਵੱਜਦਾ, ਉਹ ਹਮੇਸ਼ਾ ਭਰਪੂਰ ਨੇ, ਉੱਥੇ ਹਮੇਸ਼ਾ ਬੈਕੁੰਠ ਹੈ, ਸੱਚਖੰਡ ਹੈ। ਜਾ ਕਾ ਚਬਰ ਸਭ ਉੱਪਰ ਝੁੱਲੈ। ਹੁਣ ਜਿਹਦਾ ਜਿਹੜਾ ਚਬਰ ਹੈ ਉਹ ਸਾਰੇ ਜਿਹੜੇ ਸ੍ਰਿਸ਼ਟੀ ਦੇ ਜਿਵੇਂ ਉੱਪਰ ਝੁੱਲ ਰਿਹਾ, ਜਿਹਦਾ ਹੁਕਮ ਝੁੱਲ ਰਿਹਾ ਸਾਰਾ, ਜਿਵੇਂ ਕਹਿੰਦੇ ਧੂਪ ਮੱਲਿਆ ਨੂੰ ਚਬਰ ਪਵਨ ਚਬਰੋ ਕਰੇ, ਸਗਲ ਬਨਰਾਏ ਫੁਲੰਤ ਜੋਤੀ, ਕੈਸੀ ਆਰਤੀ ਹੋਏ ਭਵ ਖੰਡਨਾ ਤੇਰੀ ਆਰਤੀ, ਅਨਹਤਾ ਸ਼ਬਦ ਬਜੰਤ ਭੇਰੀ। ਇਹ ਜਿਹੜਾ ਹੁਕਮ ਹੈ ਸੱਚ ਦਾ, ਸ਼ਬਦ ਗੁਰੂ ਹੈ, ਇਹ ਸਾਰੀ ਸ੍ਰਿਸ਼ਟੀ ਦੇ ਉੱਪਰ ਉਹਦਾ ਜਿਹੜਾ ਚਬਰ ਹੈ ਉਹ ਝੁੱਲ ਰਿਹਾ, ਕਿਉਂਕਿ ਉਹਦੀ ਜਿਹੜਾ ਪਵਨ ਹੈ, ਪਵਨ ਨੂੰ ਆਪਾਂ ਕਹਿੰਦੇ ਨੇ ਪਵਨ ਸਾਰੇ ਸ਼ਬਦ ਆ, ਪਵਨ ਵੀ ਸ਼ਬਦ ਗੁਰੂ ਜਾਂ ਹੁਕਮ ਹੈ, ਇਹ ਪਵਨ ਆ, ਸਾਰਿਆਂ ਦੇ ਉੱਪਰ ਹੁਕਮ ਜਿਹੜਾ ਉਹਦਾ ਚਬਰ ਘੁੰਮ ਰਿਹਾ ਹੈ। ਤਾ ਕਾ ਧੂਪ ਸਦਾ ਪ੍ਰਫੁੱਲ ਹੈ, ਉਹਦਾ ਜਿਹੜੀ ਸੁਗੰਧੀ ਆ ਉਹ ਵੀ ਸਾਰੇ ਨੂੰ ਪ੍ਰਫੁੱਲਤ ਕਰ ਰਹੀ ਹੈ। ਉਹਦਾ ਜਿਹੜਾ ਚਾਨਣ ਹੈ ਜਾਂ ਉਹਦੀ ਸੁਗੰਧੀ ਹੈ ਉਹ ਸਾਰਿਆਂ ਨੂੰ ਹੀ ਪ੍ਰਫੁੱਲਤ ਕਰਦੀ ਹੈ, ਪ੍ਰਫੁੱਲ ਰਹੀ ਹੈ, ਵੱਧ ਰਹੀ ਹੈ, ਸਾਰਿਆਂ ਦੀ ਜਿਹੜੀ ਗਿਆਨ ਦੀ ਸੋਝੀ ਸਭ ਨੂੰ ਅੱਗੇ ਚਾਨਣ ਦੇ ਰਹੀ ਹੈ। ਘਟ ਘਟ ਸੰਪਟ ਹੈ ਰੇ ਜਾਕਾ। ਹੁਣ ਕਹਿੰਦੇ ਘਟ ਘਟ ਦੇ ਵਿੱਚ ਜਿਹਦਾ ਹਰੇਕ ਘਟ ਦੇ ਵਿੱਚ ਅਹ ਸੰਪਟ ਅਹ ਮਾਨੇ ਆ, ਜਿਹੜੇ ਹਰ ਮਨ ਦੇ ਵਿੱਚ ਜਿਹੜਾ ਘਟ ਘਟ ਦੇ ਵਿੱਚ ਉਸ ਦਾ ਹੀ ਮਤਲਬ ਸਮਝ ਲਓ ਵੀ ਅਹ ਪ੍ਰਤਾਪ ਹੈ ਜਾਂ ਗਿਆਨ ਹੈ, ਉਹਦੀ ਉਹਦੀ ਸੋਝੀ ਹੈ ਠਾਕਰ ਦੀ। ਜਿਵੇਂ ਕਹਿੰਦੇ ਮਨ ਸੰਪਟ ਜਿਤ ਸਤ ਸਰ ਨਾਵਣ ਭਾਵਨ ਪਾਤੀ ਤ੍ਰਿਪਤ ਕਰੇ, ਜਿਨ੍ਹਾਂ ਨੂੰ ਇਹ ਭਾ ਜਾਂਦਾ ਹੈ ਉਹ ਸਾਰੇ ਤ੍ਰਿਪਤ ਹੋ ਜਾਂਦੇ ਨੇ। ਅਭਾਗ ਸਵਾ ਸੰਗ ਹੈ ਸਾਧਾ, ਉਹਦੀ ਜਿਹੜੀ
ਘਟ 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 ਸੰਪਟ ਹੈ ਰੇ ਜਾਕਾ, ਉਹ ਕਾਲ ਪੁਰਖ ਕਰਤਾ ਜਿਹੜਾ ਹੈ ਉਹਦੇ ਲਈ ਸਾਰੇ ਘਟ ਹੀ ਸੰਪਟ ਨੇ, ਹਰ ਜਗ੍ਹਾ ਤੇ ਉਹ ਵਸ ਰਿਹਾ ਨਾ ਜੀ।
ਹਾਂਜੀ, ਹਰ ਹਿਰਦੇ ਵਿੱਚ ਹਰ ਮਨ ਦੇ ਵਿੱਚ ਹੀ ਉਹਦੇ ਸੰਪਟੇ ਆ, ਉਹਦੀ ਜਗ੍ਹਾ ਆ, ਟਿਕਾਣਾ ਹੀ ਆ ਉਹਦਾ, ਮਤਲਬ ਸਮਝ ਲਓ।
ਜੀ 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 ਹਾਂਜੀ ਹਾਂਜੀ। ਸੰ ਸੰਪਟ ਇੱਕ ਡੱਬਾ ਜਿਹੜਾ ਇੱਥੇ ਜਿੱਥੇ ਇਹ ਰੱਖਦੇ ਨੇ ਸਾਲਗ੍ਰਾਮ ਨੂੰ।
ਹਾਂਜੀ, ਟਿਕਾਣਾ ਆਪਾਂ ਕਹਿ ਲਈਏ, ਘਰ ਕਹਿ ਲਈਏ।
ਹਾਂ ਹਾਂ, ਪਰ ਇਹਨਾਂ ਕੋਲ ਡੱਬੀ ਹੁੰਦੀ ਨਾ ਸਾਲਗ੍ਰਾਮ ਜੇ ਰੱਖਿਆ ਹੁੰਦਾ ਸਾਂਭ ਕੇ ਉਹਨੂੰ ਇਹਨਾਂ ਨੇ, ਤੇ ਗੁਰੂ ਕਹਿੰਦੇ ਵੀ ਉਹਦੀ ਲੋੜ ਨਹੀਂ।
ਹਾਂਜੀ,
ਹਾਂਜੀ ਹਾਂਜੀ।
ਅਭਾਗ ਸਭਾ ਸੰਗ ਹੈ ਸਾਧਾ, ਇਹ ਜਿਹੜੀ ਉਹ ਸਭਾ ਹੈ ਸੱਚ, ਸੱਚ ਦੀ ਜਿਹੜੀ ਸਭਾ ਹੈ ਉਹ ਸੱਚ ਕਦੇ ਵੀ ਨਾਸ ਨਹੀਂ ਹੋਣ ਵਾਲੀ, ਅਭਾਗ ਹੈ ਸਭਾ ਜਿਹੜੀ ਹੈ, ਸੰਗ ਹੈ ਸਾਧਾ, ਉਹਦੇ ਨਾਲ ਉਹਦੀ ਜਿਹਨੇ ਜਿਨ੍ਹਾਂ ਨੇ ਸੰਗਤ ਕੀਤੀ ਹੈ ਉਹਨਾਂ ਨੇ ਆਪਣੇ ਆਪ ਨੂੰ ਸਾਧ ਵੀ ਲਿਆ, ਉਹਦੇ ਹਿਰਦੇ ਵਿੱਚ ਵਸ ਗਿਆ।
ਹੂੰ।
ਆਰਤੀ ਕੀਰਤਨ ਸਦਾ ਆਨੰਦ। ਹੁਣ ਜਿਹੜੇ ਉਸ ਸੱਚ ਦੇ ਗੁਣਾਂ ਦੀ ਜਿਨ੍ਹਾਂ ਨੇ ਸਮਝ ਲਓ ਵੀ ਅੱਗੇ ਸਿਫਤ ਕੀਤੀ ਹੈ, ਕੀਰਤੀ ਕੀਤੀ ਹੈ, ਉਹਨਾਂ ਨੂੰ ਹਮੇਸ਼ਾ ਆਨੰਦ ਦੀ ਪ੍ਰਾਪਤੀ ਹੋਈ ਹੈ।
ਉਹਨੇ ਕਿਉਂਕਿ ਸੱਚ ਦੇ ਗੁਣਾਂ ਨਾਲ ਜੋ ਜੁੜਿਆ ਉਹ ਆਨੰਦ ਵੀ ਆਨੰਦ ਵੀ ਉੱਥੇ ਹੀ ਪ੍ਰਾਪਤ ਹੋਣਾ, ਜਿੱਥੇ ਅਨਹਦ ਦਾ ਸ਼ਬਦ ਜਿਹੜੀ ਵੱਜਦੀ ਹੈ ਭਵ ਖੰਡਨਾ ਤੇਰੀ ਆਰਤੀ, ਉੱਥੇ ਜਿੱਥੇ ਸ਼ਬਦ ਗੁਰੂ ਅੰਦਰ ਪ੍ਰਗਟ ਹੋ ਗਿਆ ਉੱਥੇ ਸਦਾ ਆਨੰਦ ਹੈ। ਮਹਿਮਾ ਸੁੰਦਰ ਸਦਾ ਬੇਅੰਤ, ਉਹਦੀ ਜਿਹੜੀ ਵਡਿਆਈ ਹੈ ਉਹ ਸੁੰਦਰ ਹੈ। ਸੁੰਦਰ ਹੈਗੀ ਹੈ ਵੀ ਸਭ ਦੀ ਸਮਝ ਲਓ ਵੀ ਸਭ ਤੋਂ ਸੋਹਣੀ ਆਪਾਂ ਕਹਿ ਲਈਏ, ਉਹਦੀ ਮਹਿਮਾ ਜਿਹੜੀ ਵਡਿਆਈ ਹੈ ਸਭ ਤੋਂ ਉੱਚੀ ਹੈ, ਸਦਾ ਬੇਅੰਤ ਹੈ, ਉਹ ਉਹਦੀ ਕੋਈ ਅੰਤ ਨਹੀਂ ਪਾਇਆ ਜਾ ਸਕਦਾ। ਜਿਹੜੀ ਉਹਦੀ ਵਿਸ਼ਾਲਤਾ ਜਿੰਨੀ ਸੋਹਣੀ ਉਹਦੀ ਮਤਲਬ ਸਮਝ ਲਓ ਵੀ ਉਪਮਾ ਹੈ, ਉਹ ਸਦਾ ਬੇਅੰਤ ਹੈ। ਜਿਸੈ ਪ੍ਰਾਪਤ ਤਿਸ ਹੀ ਲਹਿਣਾ, ਇਹ ਜਿਨ੍ਹਾਂ ਨੂੰ ਕਿਰਪਾ ਹੋਈ ਹੈ ਇਹ ਉਹਨਾਂ ਨੇ ਹੀ ਇਸ ਸੱਚ ਦੇ ਗਿਆਨ ਦੀ ਹਰ ਨਾਮ ਦੀ ਸੋਝੀ ਉਹਨਾਂ ਨੂੰ ਪ੍ਰਾਪਤ ਹੋਈ ਹੈ, ਉਹਨਾਂ ਨੇ ਉਹਨਾਂ ਨੇ ਧਾਰਨ ਕੀਤੀ ਹੈ। ਸੰਤ ਸਰਣ ਉਹ ਆਇਓ ਸਰਣਾ, ਕਿਉਂਕਿ ਉਹ ਜਿਹੜੇ ਸੰਤ ਸ਼ਰਨ ਦੀ ਜਿਹੜੀ ਸੰਤਾਂ ਨੇ ਗੁਰ ਉਪਦੇਸ਼ ਦਿੱਤਾ, ਗੁਰਮਤਿ ਦਿੱਤੀ ਹੈ, ਸੋਝੀ ਦਿੱਤੀ ਹੈ, ਉਹ ਉਹਦੀ ਸ਼ਰਨ ਵਿੱਚ ਆਏ, ਉਹਦੇ ਵਿੱਚ ਹੁਕਮ ਦੇ ਅਨੁਸਾਰ ਚੱਲੇ। ਉਹਨਾਂ ਦੇ ਜਿਹੜੇ ਹੱਥ ਚੜਿਓ ਹਰ ਸਾਲਗ੍ਰਾਮ, ਸਾਲਗ੍ਰਾਮ ਤਾਂ ਸਾਡੇ ਵਾਸਤੇ ਹਰ ਨਾਮ ਹੀ ਆ, ਕਿਉਂਕਿ ਜਿਵੇਂ ਕਹਿੰਦੇ ਵੀ ਅਹ ਕਿੰਨੀ ਹੀ ਬਣ ਜਾ ਕਾਂਸੀ ਤਾਂਬਾ ਕਿੰਨੀ ਲੌਂਗ ਸੁਪਾਰੀ, ਸੰਤੋਂ ਬਣ ਜਾ ਨਾਮ ਗੋਬਿੰਦ ਕਾ ਐਸੀ ਖੇਪ ਹਮਾਰੀ। ਕਿਉਂਕਿ ਹਰ ਕੇ ਨਾਮ ਕੇ ਬਿਹਾਰੀ, ਹੀਰਾ ਹੱਥ ਚੜਿਓ ਨਿਰਮੋਲਕ ਛੂਟ ਗਈ ਸੰਸਾਰੀ। ਹੁਣ ਜਿਹਦੇ ਹੱਥ ਹੀਰਾ ਹੱਥ ਨਾਮ ਦਾ ਚੜ ਗਿਆ, ਉਹਦੀ ਸੰਸਾਰੀ ਜਿਹੜੀ ਛੁੱਟ ਜਾਂਦੀ ਹੈ। ਹਰ ਨਾਮ ਹੀ ਸਾਡੇ ਵਾਸਤੇ ਸਾਲਗ੍ਰਾਮ ਹੈ, ਹੋਰ ਕੋਈ ਇਹੋ ਜਿਹਾ ਪੱਥਰ ਨਹੀਂ ਸਾਡੇ ਵਾਸਤੇ ਜਿਹੜਾ ਅਸੀਂ ਲੈ ਕੇ ਉਹਦੀ ਪੂਜਾ ਕਰਨੀ ਹੈ। ਹਰ ਹਰ ਹੀ ਸਾਡੇ ਵਾਸਤੇ ਸਾਲਗ੍ਰਾਮ ਹੈ, ਉਹੀ ਉਹਦਾ ਜਿਹੜਾ ਗਿਆਨ ਹੈ ਉਹਦਾ ਉਹੀ ਸਾਡੇ ਵਾਸਤੇ ਹੀਰਾ ਹੈ। ਉਹ ਜਿਹਦੇ ਹੱਥ ਚੜ ਗਿਆ ਉਹ ਹਰ ਦਾ ਰੂਪ ਬਣ ਗਏ। ਕਹੋ ਨਾਨਕ ਗੁਰ ਕੀਨੋ ਦਾਨ, ਨਾਨਕ ਪਾਤਸ਼ਾਹ ਪੰਚਮ ਪਾਤਸ਼ਾਹ ਨਾਨਕ ਪਦਵੀ ਨੂੰ ਵੀ ਪਹੁੰਚੇ ਨੇ, ਉਹ ਉਹਨਾਂ ਨੇ ਵੀ ਇਹ ਗਿਆਨ ਪ੍ਰਾਪਤ ਕੀਤਾ। ਕਹਿੰਦੇ ਮੈਨੂੰ ਵੀ ਇਹ ਦਾਨ ਦਿੱਤਾ ਹਰ ਨਾਮ ਦਾ, ਮੈਨੂੰ ਵੀ ਇਹ ਜਿਹੜੀ ਬਖਸ਼ਿਸ਼ ਮਿਲੀ ਹੈ, ਮੇਰੇ ਵੀ ਹੱਥ ਇਹੀ ਹੀਰਾ ਚੜ੍ਹਿਆ, ਜਿਹਦੇ ਨਾਲ ਮੇਰੀ ਜਿਹੜੀ ਸੰਸਾਰੀ ਹੈ, ਸੰਸਾਰੀ ਕੀ ਹੈ, ਜਿੱਥੇ ਜਿੱਥੇ ਡਰ ਭਉ ਸਾਡੇ ਖਤਮ ਹੋ ਜਾਣੇ, ਸਹਿਸਾ ਇਹ ਸੰਸਾਰ ਹੈ, ਜਿੱਥੇ ਸਾਰੇ ਨਿਰਭਉ ਨਿਰਭਉ ਅਵਸਥਾ ਪ੍ਰਾਪਤ ਹੋ ਗਈ, ਡਰ ਭਉ ਖਤਮ ਹੋ ਗਏ, ਭਰਮ ਖਤਮ ਹੋ ਗਏ, ਉਹ ਹੱਥ ਚੜ੍ਹ ਗਿਆ ਉਹ ਸੱਚ ਦਾ ਗਿਆਨ, ਹਰ ਦਾ ਨਾਮ, ਹਰ ਦੀ ਸੋਝੀ। ਕਹਿੰਦੇ ਮੈਨੂੰ ਵੀ ਇਹ ਮੇਰੇ ਗੁਰ ਨੇ ਮੈਨੂੰ ਵੀ ਇਹੀ ਦਾਨ ਬਖਸ਼ਿਆ, ਨਾਮਦਾਨ ਦੀ ਜਿਹੜੀ ਬਖਸ਼ਿਸ਼ ਹੋਈ ਹੈ, ਇਹਦੇ ਨਾਲ ਮੇਰਾ ਮੇਰੇ ਮੈਨੂੰ ਵੀ ਮੇਰੇ ਹੱਥ ਵਿੱਚ ਇਹੀ ਚੜ੍ਹਿਆ, ਕਿਉਂਕਿ ਮੈਂ ਸੰਤਾਂ ਦੀ ਸ਼ਰਨ ਵਿੱਚ ਆਇਆ, ਉੱਥੇ ਮੈਨੂੰ ਇਹ ਜਿਹੜਾ ਜਿਨ੍ਹਾਂ ਨੂੰ ਉਹਨਾਂ ਨੂੰ ਪ੍ਰਾਪਤ ਹੋਇਆ, ਜਿਨ੍ਹਾਂ ਨੇ ਜਿਨ੍ਹਾਂ ਨੂੰ ਇਹ ਭੁੱਖ ਸੀਗੀ, ਜੋ ਇਹ ਗੁਣਾਂ ਨੂੰ ਧਾਰਨ ਕਰਨਾ ਚਾਹੁੰਦੇ ਸੀਗੇ, ਪਰ ਪ੍ਰਾਪਤ ਉਹਨਾਂ ਨੂੰ ਹੋਇਆ ਜਿਨ੍ਹਾਂ ਤੇ ਕਿਰਪਾ ਹੋਈ ਹੈ। ਤੇ ਇਹ ਗੁਰੂ ਸਾਹਿਬ ਨੇ ਇਸ ਸ਼ਬਦ ਦੇ ਵਿੱਚ ਜੋ ਸੋਝੀ ਦਿੱਤੀ ਮੈਨੂੰ ਇਸ ਤਰ੍ਹਾਂ ਇੰਨਾ ਕੁ ਸਮਝ ਆਇਆ। ਹਾਂਜੀ, ਖਾਲਸਾ ਵਾਹਿਗੁਰੂ।
ਜੀ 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 ਵੀਰ ਜੀ, ਬਹੁਤ ਬਹੁਤ ਹੀ ਬਹੁਤ ਹੀ ਵਧੀਆ, ਬਹੁਤ ਹੀ ਵਧੀਆ ਤੁਸੀਂ ਵਿਚਾਰ ਦਿੱਤੇ ਆ।
ਤੇ ਕੁਛ ਨਹੀਂ ਕਹਿਣ ਨੂੰ, ਮੈਨੂੰ ਤੇ ਇਹਦੇ 'ਚ ਕੁਛ ਹੋਰ ਲੱਗਿਆ। ਹਾਥ ਚੜਿਓ ਹਰ ਸਾਲਗ੍ਰਾਮ, ਹਰੀ ਜੋ ਸਾਰਿਆਂ ਵਿੱਚ ਵਿਆਪਕ ਆ, ਉਹ ਇੱਕ ਸਾਲਿਗ੍ਰਾਮ ਉਹ ਸਾਡੇ ਹੁਣ ਹੱਥ ਚੜਿਆ, ਭਾਵ ਸਾਡੇ ਸਾਡਾ ਉਹਦੇ ਨਾਲ ਮਿਲਾਪ ਹੋ ਗਿਆ ਜਾਂ ਸਾਨੂੰ ਮਿਲ ਪਿਆ ਹੈ। ਹੱਥ ਚੜਿਓ ਦਾ ਮਤਲਬ ਭਾਜੀ ਇਹੀ ਲਵਾਂਗੇ ਆਪਾਂ, ਮਿਲ ਪਿਆ ਹੈ, ਸਾਡੀ ਉਹਦੇ ਨਾਲ ਸਾਂਝ ਪੈ ਗਈ ਆ, ਹਨਾ।
ਹਾਂਜੀ ਹਾਂਜੀ।
ਤੇ ਇਹ ਗੱਲ ਮੰਨ ਲਈ ਆਪਾਂ। ਗੁਰਬਚਨ ਸਿੰਘ ਜੀ ਹੁਣ ਆਏ ਨੇ। ਗੁਰਬਚਨ ਸਿੰਘ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਭਾਜੀ।
ਵਾਹਿਗੁਰੂ ਖਾਲਸਾ ਵਾਹਿਗੁਰੂ।
ਗੁਰਬਚਨ ਸਿੰਘ ਜੀ ਜੀ। ਹਾਂਜੀ ਭੈਣ ਜੀ, ਕੋਈ
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਨਾ ਰਜੌਰੀ ਗਾਰਡਨ ਡਿਸਪੈਂਸਰੀ ਬੈਠਾ, ਮੈਂ ਸਿਰਫ ਸੁਣ ਰਿਹਾ, ਬੋਲ ਨਹੀਂ ਪਾਵਾਂ।
ਕੋਈ ਗੱਲ ਸਾਡੀ ਸਾਡੀ ਸਮਾਪਤੀ ਹੋ ਗਈ ਭਾਜੀ, ਹੋ ਗਿਆ ਸ਼ਬਦ ਪੂਰਾ। ਮਨਪ੍ਰੀਤ ਕੌਰ ਭੈਣ ਜੀ, ਕਰਨੀ ਕੋਈ ਰੱਖਣਾ ਕੋਈ ਵਿਊ ਜਾਂ ਕੋਈ ਵਿਚਾਰ ਐਡ ਆਨ ਕਰਨਾ ਜਾਂ ਕਰੀਏ ਸਮਾਪਤੀ ਭੈਣ ਜੀ? ਠੀਕ ਠੀਕ ਹੈ ਭਾਜੀ, ਉਹ ਕਹਿੰਦੇ ਸੀ ਥੋੜੇ ਬਾਹਰ ਬਿਜੀ ਆ ਤੇ ਸੁਣ ਰਹੇ ਨੇ। ਆਪਾਂ ਸਮਾਪਤੀ ਕਰਦੇ ਹਾਂ ਜੀ। ਆਪ ਜੀ ਦੇ ਵਿਚਾਰ ਜਸਵਿੰਦਰ ਸਿੰਘ ਭਾਜੀ ਬਹੁਤ ਵਧੀਆ ਅਨਮੁੱਲੇ ਵਿਚਾਰ ਆਪ ਜੀ ਨੇ ਦਿੱਤੇ ਨੇ ਔਰ ਹਮੇਸ਼ਾ ਸਿਧਾਂਤਿਕ ਪੱਖ ਤੋਂ ਆਪ ਜੀ ਵਿਚਾਰ ਕਰਦੇ ਹੋ। ਸੋ ਆਪਣਾ ਇਹ ਇੱਥੇ ਜਿਹੜਾ ਆ ਮਨੋਰਥ ਵੀ ਇਹੀ ਆ ਕਿ ਜੋ ਲੌਜੀਕਲੀ ਜਾਂ materialistic ਜਿਹਨੂੰ ਆਪਾਂ ਕਹਿੰਦੇ ਤੱਤਕ, ਤੱਤਾਂ ਦੇ ਆਧਾਰ ਤੇ, ਤੱਤ ਬਿਲਕੁਲ ਜੋ ਹੁੰਦਾ ਉਹਦੇ ਆਧਾਰ ਤੇ ਜੋ ਸਾਡਾ ਜੋ ਬਣਦਾ ਹੈ ਕਿਤੇ ਵੱਖਰੀ ਕੋਈ ਇੱਕ ਹੈਸੀਅਤ ਜਾਂ ਹਸਤੀ ਜਾਂ ਸ਼ਖਸੀਅਤ, ਇੱਕ ਕੋਈ ਸ਼ਕਤੀ ਜਿਹਨੂੰ ਅਸੀਂ ਨਹੀਂ ਪੂਜਦੇ, ਬਲਕਿ ਇੱਕ ਜੋ ਸਿਧਾਂਤ ਜੋ ਕੁਦਰਤ ਵਿੱਚ ਜੋ ਵਿਆਪਕ ਹੈ ਉਸ ਸਿਧਾਂਤ ਦੇ ਨਾਲ ਰਹਿ ਕੇ ਸਿਧਾਂਤਕ ਪੱਖ ਤੋਂ ਆਪਾਂ ਵਿਚਾਰ ਕਰਦੇ ਹਾਂ। ਸੋ ਜਿਹੜੇ ਵੀ ਸੁਣਦੇ ਨੇ, ਜਿਨ੍ਹਾਂ ਨੇ ਇੱਥੇ ਹੁਣ ਸੁਣਿਆ, ਉਹਨਾਂ ਦਾ ਧੰਨਵਾਦ। ਜਸਪਿੰਦਰ ਸਿੰਘ ਜੀ ਨੇ ਇਕੱਲਿਆਂ ਨੇ ਅੱਜ ਵਿਚਾਰ ਕੀਤੀ ਹੈ, ਉਹਨਾਂ ਦਾ ਬਹੁਤ ਬਹੁਤ ਧੰਨਵਾਦ। ਹੋਰ ਜਿਹੜੇ ਵੀ ਸੁਣਨਗੇ ਯੂਟਿਊਬ ਜਾਂ ਕਿਤੇ ਵੀ ਕਿਸੇ ਵੀ ਵਟਸਐਪ ਤੇ ਜਾਂ ਫੇਸਬੁੱਕ ਤੇ, ਉਹਨਾਂ ਸਾਰਿਆਂ ਦਾ ਧੰਨਵਾਦ ਹੋਏਗਾ। ਕੋਈ ਸਵਾਲ ਹੋਵੇ ਤਾਂ ਚੈਟ ਬਾਕਸ 'ਚ ਪਾ ਸਕਦੇ ਹੋ ਜਾਂ ਤੁਸੀਂ ਨੈਕਸਟ ਡੇ ਆ ਕੇ ਸਾਡੇ ਇਸ ਪ੍ਰੋਗਰਾਮ ਵਿੱਚ, ਸਾਡੀ ਪ੍ਰੋਗਰਾਮ ਦੀ ਆਈਡੀ ਚਲੋ ਮੈਂ ਉਹਦੇ ਵਿੱਚ ਉਹਦੇ ਵਿੱਚ ਹੀ ਪਾ ਦੇਵਾਂਗਾ, ਆਪਣੇ ਯੂਟਿਊਬ ਦੇ ਜੋ ਥੰਬਨੇਲ ਲਾਉਣਾ ਉਹਦੇ 'ਚ ਮੈਂ ਆਪਣੀ ਆਈਡੀ ਔਰ ਪਾਸਵਰਡ ਪਾ ਦਾਂਗਾ। ਸਾਰੇ ਕੋਈ ਵੀ ਵੀਰ ਆ ਕੇ ਵਿਚਾਰ ਕਰ ਸਕਦਾ, ਆਪਣਾ ਪੱਖ ਰੱਖ ਸਕਦਾ। ਧੰਨਵਾਦ ਸਾਰਿਆਂ ਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।